ਹਾਰੇ ਹੋਏ ਬੰਦੇ ਬਾਈ ਲੱਗੇ ਪਏ ਆ ਦੇ। ਆਓ ਠੀਕ ਹੈ। ਹਾਰੇ ਹੋਏ ਹਿੰਮਤੀ ਬੰਦੇ, ਜਮਾਂ ਹੀ ਹਿੰਮਤ ਬਣੀ ਵੀ ਇਹਨਾਂ ਦੀ।
ਨਹੀਂ ਮਰੀ ਇਹ ਖਾਲੇ ਤੇ ਫਿਰਦਾ, ਇਹਦੀ ਹਿੰਮਤ ਮਰੀ ਵੀ ਐ, ਜਮਾਨ ਲੱਗੇ ਪਏ ਆ।
ਸਾਡੇ ਨਾਲ ਸਾਡੇ ਨਾਲ ਜਾਂਦੇ ਸੀਗੇ, ਆਪ ਫਸਾਏ ਪਏ ਸਾਰੇ ਵਿੱਚ।
ਇਹ ਮਗਰ ਰਹਿ ਗਿਆ ਜੀ ਬਾਈ, ਇਹਦੀ ਪਾਂਤ ਲਵਾਈ ਐ ਮਗਰੋਂ। ਇਹ ਖਾਲੇ ਤੇ ਤੁਰਿਆ ਜਾਂਦਾ।
ਸਾਰੇ ਫਸੇ ਪਏ ਆ।
ਇੱਕ ਬੰਦਾ ਸਾਰੇ ਨਾਲ।
ਉਹ ਪਾਂ ਛੱਡ ਕੇ ਭੱਜ ਗਏ ਦੋ ਜਣੇ, ਉਹ ਚੱਲੇ ਸਾਹਮਣੇ। ਇਹ ਜਮਾਂ ਨੱਲ ਮਾਰ ਹੋਏ ਪਏ ਆ, ਆਤਮਾ ਉੱਡੀ ਪਈ ਐ ਇਹਨਾਂ ਦੀ ਦੋਨਾਂ ਦੀ। ਭੱਜੋ ਭੱਜੋ ਕਰਦੇ ਆ, ਹਿੰਮਤ ਮਰ ਗਈ ਜਮਾਂ ਹੀ ਝੋਨਾ ਲਾ ਲਾ ਕੇ। ਗੁੱਟੀਆਂ ਵੇਖੋ ਵੀ ਕਿੰਨੀਆਂ ਚੱਕੀਆਂ ਮੱਲ ਨੇ, ਗੁੱਟੀਆਂ ਵੀ ਨਹੀਂ ਚੱਕੀਆਂ ਜਾਂਦੀਆਂ, ਹੱਥ ਜਮਾਂ ਹੀ ਕੰਮ ਛੱਡ ਗਏ ਆ। ਉਹ ਚੱਕ ਲੀਆਂ ਦੋ ਵੱਧ ਹੁਣ ਜਾਣ ਕੇ ਚੱਕੀਆਂ ਵੀ। ਆਹ ਝੋਨਾ ਵੇਖੋ ਬਈ ਸਾਡਾ ਲਾਇਆ ਵਾ। ਜਿਹੜੇ ਕਹਿੰਦੇ ਬਰਲਾ ਝੋਨਾ ਲਾਉਂਦੇ ਆ, ਗੱਠ ਬਣ ਕੇ ਦੇਖ ਸਕਦਾ ਹੈ।
ਪੂਰਾ ਘੈਂਟ ਝੋਨਾ ਲੱਗਿਆ ਹੋਇਆ।
ਆ ਵੀ ਅਸੀਂ ਲਾਇਆ ਬਾਈ, ਆ 5 ਕਿੱਲਿਆਂ ਦਾ ਪਲਾਟ ਆ। ਦੇਖੋ ਸੇਮ ਨਾਲਾ ਕਿੱਥੇ ਦਿਖਦਾ ਬਾਈ।